ਇਸ ਸਮੇਂ ਦੀ ਸਭ ਤੋਂ ਮਾੜੀ ਖਬਰ ਗੁਰੂ ਹਰਸਹਾਏ ਤੋਂ ਆ ਰਹੀ ਹੈ। ਗੁਰੂ ਹਰਸਹਾਏ ਦੀ ਬਸਤੀ ਗੁਰੂ ਕਰਮ ਸਿੰਘ ਵਾਲਾ ਦੀ ਇੱਕ ਨੌਜਵਾਨ ਲੜਕੀ ਚੰਡੀਗੜ੍ਹ ਵਿਖੇ ਪੇਪਰ ਦੇਣ ਲਈ ਜਾ ਰਹੀ ਸੀ। ਜਦੋਂ ਪੇਪਰ ਦੇਣ ਲਈ ਜਾ ਰਹੀ ਸੀ, ਫਿਰੋਜ਼ਪੁਰ ਰੇਲਵੇ ਸਟੇਸ਼ਨ ਤੇ ਪਹੁੰਚਦੀ ਆ ਤਾਂ ਉਸ ਦਾ ਅਚਾਨਕ ਟ੍ਰੇਨ ਤੋਂ ਉਤਰਨ ਲੱਗਿਆ ਪੈਰ ਫਿਸਲ ਜਾਂਦਾ, ਜਿਸ ਕਰਕੇ ਟ੍ਰੇਨ ਹੇਠਾਂ ਆ ਕੇ ਉਸ ਦੀ ਮੌਤ ਹੋ ਗਈ ਹੈ। ਮਾਪਿਆਂ ਦਾ ਰੋ ਰੋ ਬੁਰਾ ਹਾਲ ਹੈ। ਦਰਅਸਲ ਲੜਕੀ ਪੇਪਰ ਦੇਣ ਲਈ ਜਦ ਜਾ ਰਹੀ ਸੀ ਤਾਂ ਟ੍ਰੇਨ ਤੇ ਹਾਦਸਾ ਵਾਪਰਿਆ ਤੇ ਮਾਂ ਬਾਪ ਜਿਹੜੇ ਆ ਫਿਰੋਜ਼ਪੁਰ ਦੇ ਸਿਵਲ ਹਸਪੀਟਲ ਵਿੱਚ ਉਹਦੀ ਲਾਸ਼ ਲੈ ਕੇ ਬੈਠੇ ਆ ਤੇ ਕੁਰਲਾ ਰਹੇ ਆ। ਪੂਰਾ ਕੀ ਮਾਮਲਾ ਹੈਗਾ, ਦੇਖਿਓ ਆ ਪੂਰੀ ਵੀਡੀਓ।
ਕੇ ਪੁੱਤਰ ਕਿਉਂ ਹਾਏ ਪੁੱਤਰ, ਪੇਪਰ ਦੇਣ ਚੱਲੀ ਸੀ, ਟ੍ਰੇਨ ਤੋਂ ਪੈਰ ਫਿਸਲ ਗਿਆ ਤੇ ਡਿੱਗ ਪਈ ਤੇ ਟ੍ਰੇਨ ਚੱਲ ਕੇ ਚੜ ਗਈ ਉੱਤੇ।
ਮਾਤਾ ਜੀ, ਕੀ ਹੋਇਆ ਸੀਗਾ ਬੱਚੇ ਨੂੰ? ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਹਾਏ ਹਾਏ, ਚੰਡੀਗੜ੍ਹ ਚੱਲੇ ਸੀ ਪੇਪਰ ਦੇਣ।
ਪੇਪਰ ਕਿੱਥੇ ਦੇਣ ਜਾ ਰਹੇ ਸੀਗੇ ਜੀ? ਠੀਕ ਹੈ ਜੀ।
ਹਾਏ, ਸਵੇਰੇ ਪੇਪਰ ਸੀ ਕੋਈ ਸਰਕਾਰੀਆਂ ਨੌਕਰੀਆਂ ਦਾ ਚੰਡੀਗੜ੍ਹ, ਉਹਦਾ ਫਾਰਮ ਭਰਿਆ ਸਾਸ ਦਾ।
ਅੱਛਾ ਜੀ।
ਹਾਏ, ਉਹਦਾ ਨਾਮ ਰਿਬਕਾ ਏ, ਰਿਬਕਾ।
ਲੜਕੀ ਦਾ ਨਾਮ ਕੀ ਹੈ ਜੀ? ਠੀਕ ਹੈ ਜੀ।
ਹਾਏ, ਮੇਰੀ ਸ਼ੇਰ ਵਰਗੀ ਬੱਚੀ, ਮੇਰੀ ਬੱਚੀ ਐਡੀ ਸੋਹਣੀ ਮੇਰੀ ਬੱਚੀ।
ਠੀਕ ਹੈ। ਤੇ ਇਹ ਜਿਹੜੀ ਇਹ ਜਿਹੜੀ ਘਟਨਾ ਹੋਈ ਹੈ, ਕਿੱਥੇ ਹੋਈ ਹੈ ਜੀ?
ਹਾਏ ਹਾਏ ਪੁੱਤਰ, ਛਾਉਣੀ ਵਾਲੇ ਖਰੇ ਸਟੇਸ਼ਨ ਤੇ ਹੋਈ ਏ ਕਿ ਐਸ ਤੇ ਹੋਈ ਏ, ਕਿਹੜੇ ਸਟੇਸ਼ਨ ਤੇ ਹੋਈ ਏ ਉੱਥੇ।
ਠੀਕ ਹੈ। ਆਪਣਾ ਇਹ ਕਿੱਥੋਂ ਤੁਸੀਂ ਇਹ ਰਹਿ- ਰਹਿੰਦੇ ਹੋ ਤੁਸੀਂ?
ਹਾਏ, ਅਸੀਂ ਰਹਿੰਦੇ ਗੁਰੂ ਕਰਮ ਸਿੰਘ ਦੀ ਬਸਤੀ। ਮੇਰੇ ਪੁੱਤਰ, ਮੇਰੀ ਬੱਚੀ ਨੇ ਐਮਐਸਸੀ ਕੀਤੀ ਹੈ, ਕਮਿਸਟਰੀ ਹੈ ਪੜ੍ਹੀ ਏ, ਮੈਂ ਦੀ ਤੇ ਕਮਿਸਟਰੀ ਦੀ ਟੀਚਰ ਸੀ। ਹਾਏ ਹਾਏ ਹਾਏ।
ਕੁੜੀ ਦਾ ਨਾਮ ਰਿਬਕਾ ਜੀ। ਇਹ ਗੁਰੂ ਸਾਹਿਬ ਤੋਂ ਚੱਲੇ ਸੀ। ਇਹਨਾਂ ਫਿਰੋਜ਼ਪੁਰ ਆਉਣਾ ਸੀ, ਕੈਂਟ ਤੋਂ ਚੰਡੀਗੜ੍ਹ ਟ੍ਰੇਨ 'ਤੇ ਚੜ੍ਹਨਾ ਸੀ। ਉਹਨਾਂ ਦਾ ਪੇਪਰ ਸੀ ਬੱਚੇ ਦਾ, ਤੇ ਪਰੇ- ਪੈਰ ਫਿਸਲਣ ਦੇ ਨਾਲ ਉਹਨਾਂ ਦੀ ਮੌਤ ਹੋ ਗਈ। ਉੱਤੇ ਪੂਰੀ ਸਾਵਧਾਨੀ ਚਾਹੀਦੀ ਹੈ ਕਿ ਇਹ ਅਗਾਂਹ ਤੋਂ ਹੋਰ ਕਿਸੇ ਬੱਚੇ ਨਾਲ ਇਹੋ ਜਿਹਾ ਹਾਦਸਾ ਨਾ ਹੋਵੇ। ਸਰਕਾਰ ਤੋਂ ਇਹੋ ਹੀ ਮੰਗ ਕਰਦੇ ਹਾਂ। ਸਾਡੇ ਬੱਚੇ ਨਾਲ ਤਾਂ ਬਹੁਤ ਬੁਰਾ ਹੋ ਗਿਆ, ਅਸੀਂ ਤਾਂ ਕਿਸੇ ਜੋਗੇ ਨਹੀਂ ਰਹਿ ਗਏ। ਇਕੱਲਾ ਬੱਚਾ ਸੀ, ਅਗਾਂਹ ਬੱਚਾ ਨਹੀਂ ਇਹਨਾਂ ਦਾ ਕੋਈ ਹੈਗਾ ਜੀ, ਇਕੱਲਾ ਮਾਂ ਬਾਪ ਰਹਿ ਗਿਆ, ਇਹਨਾਂ ਨੂੰ ਕੋਈ ਸੰਭਾਲਣ ਵਾਲਾ ਨਹੀਂ ਰਹਿ ਗਿਆ ਹੁਣ ਤਾਂ।
ਲੜਕੀ ਲਈ ਹੈ ਨਾ।
ਲੜਕੀ ਇੱਦਾਂ ਹੀ ਇਕੱਲਾ ਰਹਿ ਗਿਆ। ਜੋ ਇਹਨਾਂ ਦਾ ਅਗਾਂਹ ਕੋਈ ਸਰਕਾਰ ਵੱਲੋਂ ਸਹੂਲਤ ਜੋ ਬਣਦੀ ਦਿੱਤੀ ਜਾਵੇ, ਕੀਤਾ ਜਾਵੇ।
ਜੀ ਗੁਰੂ ਸਾਹਿਬ ਦੇ ਰਹਿਣ ਵਾਲੇ, ਰਾਜੂ ਮੇਰਾ ਨਾਂ ਹੈ, ਰਿਬਕਾ ਨਾਮ ਦੀ ਮੇਰੀ ਭਤੀਜੀ ਹੈ ਜੀ। ਇਹ ਗੁਰੂ ਸਾਹਿਬ ਟ੍ਰੇਨ ਚੜ੍ਹੀ ਸੀ ਪੇਪਰ ਦੇਣ ਵਾਲੀ ਤੇ ਉਦੋਂ ਬਾਅਦ ਸਾਨੂੰ ਸਾਢੇ ਸੱਤ ਅੱਠ ਵਜੇ ਫੋਨ ਗਿਆ ਵੀ ਤੁਹਾਡੀ ਕੁੜੀ ਦੀ ਮੌਤ ਹੋ ਗਈ ਹੈ। ਹਸਪੀਟਲ ਆ ਕੇ ਸਾਨੂੰ ਪਤਾ ਲੱਗਾ ਵੀ ਕੁੜੀ ਦਾ ਪੈਰ ਟ੍ਰੇਨ ਚੜ੍ਹਨ ਲੱਗਾ ਥਿੜਕ ਗਿਆ, ਟ੍ਰੇਨ ਦੇ ਥੱਲੇ ਆ ਗਿਆ। ਹਸਪੀਟਲ ਆ ਕੇ ਪਤਾ ਲੱਗਾ ਸਾਨੂੰ।
ਕਿਹਨਾਂ ਦੀ ਤਰਫੋਂ ਤੁਹਾਨੂੰ ਕਾਲ ਕੀਤੀ ਗਈ ਸੀ?
ਸਾਨੂੰ ਜੀ ਇੱਥੋਂ ਮੁੰਡੇ ਕਿਸੇ ਨੇ ਕੀਤੀ ਕਾਲ, ਆਮ ਹੀ ਕਿਸੇ ਨੇ ਕੀਤੀ ਬੰਦੇ ਨੇ।
ਕੀ ਮੰਗ ਕਰਦੇ ਹੋ?
ਮੰਗ ਚ ਵੇਖ ਲਓ ਜੀ, ਜੋ ਵਿਚਾਰੀ ਇੱਕਾ ਕੁੜੀ ਸੀ ਸਾਡੀ ਭਤੀਜੀ, ਸਾਡੇ ਭਰਾ ਕੋਲੇ ਹੋਰ ਕੋਈ ਬੱਚਾ ਨਹੀਂ ਹੈਗਾ।